ਗੱਲ ਕਰਾਂਗੇ ਇਨਸਾਨ ਦੀ। ਇਨਸਾਨ ਨੇ ਤਰੱਕੀ ਬਹੁਤ ਕਰ ਲਈ, ਸੁੱਖ ਸਹੂਲਤਾਂ ਬਹੁਤ ਕਰ ਲਈਆਂ। ਗਰਮੀ ਲੱਗਦੀ ਹੈ, ਏਸੀ 'ਚ ਵੜ ਜਾਂਦਾ, ਆਪਦੇ ਬੂਹੇ ਦਰਵਾਜ਼ੇ ਬੰਦ ਕਰ ਲੈਂਦਾ। ਕੂਲਰਾਂ ਦੀ ਸਹੂਲਤ ਹੋ ਗਈ, ਹਰ ਪੱਖੋਂ ਇਨਸਾਨ ਨੂੰ ਸਹੂਲਤ ਹੈ, ਪਰ ਨਾਲ ਹੀ ਇਨਸਾਨ ਵੈਰੀ ਬਣ ਗਿਆ ਕੁਦਰਤ ਦਾ, ਵੈਰੀ ਬਣ ਗਿਆ ਹਰਿਆਲੀ ਦਾ, ਜਿਹਦਾ ਸਭ ਤੋਂ ਵੱਡਾ ਨੁਕਸਾਨ ਇਹਨਾਂ ਬੇਜ਼ੁਬਾਨਾਂ ਨੂੰ ਹੈ। ਆਮ ਟੈਂਪਰੇਚਰ ਜਿਹੜਾ ਹੁਣ 42 43 ਡਿਗਰੀ ਤੇ ਪਹੁੰਚ ਚੁੱਕਿਆ। ਲੋਕ ਗਰਮੀ ਗਰਮੀ ਕਰਦੇ, ਤੁਸੀਂ ਵੀ ਸੁਣਿਆ ਹੋਣਾ। ਪਰ ਆਹ ਬੇਜ਼ੁਬਾਨ, ਜਿਨ੍ਹਾਂ ਦੇ ਜ਼ੁਬਾਨ ਹੈ ਨਹੀਂ, ਜਿਹੜੇ ਬੋਲ ਨਹੀਂ ਸਕਦੇ ਕਿ ਸਾਨੂੰ ਗਰਮੀ ਲੱਗਦੀ ਹੈ, ਸਾਨੂੰ ਪਿਆਸ ਲੱਗੀ ਹੈ, ਤਾਂ ਇਹਨਾਂ ਨੂੰ ਇੱਕੋ ਇੱਕ ਸਹਾਰਾ ਹੁੰਦਾ ਹੈ ਹਰਿਆਲੀ ਦਾ। ਉਹ ਇਨਸਾਨ ਖਤਮ ਕਰਨ ਤੇ ਤੁਲਿਆ ਹੋਇਆ। ਤਾਂ ਸਭ ਤੋਂ ਵੱਡੀ ਉਦਾਹਰਨ ਹੈ, ਇਹ ਬੇਜ਼ੁਬਾਨ ਇਸ ਹਰਿਆਲੀ ਦਾ ਓਟ ਆਸਰਾ ਲਈ ਬੈਠੀ ਹੈ। ਜਿਵੇਂ ਇਨਸਾਨ ਹਰਿਆਲੀ ਨੂੰ ਢਾਹ ਲਾ ਰਿਹਾ, ਤਾਂ ਉਹ ਬੇਜ਼ੁਬਾਨਾਂ ਨੂੰ ਵੀ ਢਾਹ ਲਾ ਰਿਹਾ, ਚਾਹੇ ਉਹ ਕੋਈ ਪਸ਼ੂ ਨੇ, ਚਾਹੇ ਉਹ ਪੰਛੀ ਨੇ। ਤਾਂ ਇਹਨਾਂ ਦਾ ਜਿਹੜਾ ਓਟ ਆਸਰਾ ਹੁੰਦਾ ਬੇਜ਼ੁਬਾਨਾਂ ਦਾ, ਉਹ ਦਰਖਤ ਹੁੰਦੇ ਆ। ਇੱਥੋਂ ਤੱਕ ਕਿ ਇਨਸਾਨ ਆਪਣੇ ਵਹੀਕਲ ਵੀ ਇਹਨਾਂ ਦਰਖਤਾਂ ਹੇਠ ਹੀ ਖੜ੍ਹਾਉਂਦਾ, ਪਰ ਭੁੱਲ ਜਾਂਦਾ ਕਿ ਸਾਨੂੰ ਹਰਿਆਲੀ ਦੇ, ਇਹਨਾਂ ਦਰਖਤਾਂ ਦੇ ਕਿੰਨੇ ਆ ਜਿਹੜੇ ਫਾਇਦੇ ਹੈ। ਜੋ ਆਕਸੀਜਨ ਸ਼ੁੱਧ ਕਰਕੇ ਸਾਨੂੰ ਇਹ ਦਿੰਦੇ ਹੈ, ਕੋਈ ਹੋਰ ਮਸ਼ੀਨ ਨਹੀਂ ਦੇ ਸਕਦੀ। ਜੋ ਆਰਾਮ ਸਾਨੂੰ ਇਹ ਹਰਿਆਲੀ ਦੇਊ, ਉਹ ਏਸੀ ਨਹੀਂ ਦੇ ਸਕਦਾ।